ਮੈਂ ਜਸਵੰਤ ਸਿੰਘ ਪੜੈਣ, ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਸਿੱਧਵਾਂ ਬੇਟ ਤੋਂ, ਪਰਮਜੀਤ ਸਿੰਘ ਰਾਏਪੁਰ ਆ ਜਲੰਧਰ ਤੋਂ।
ਜੀ ਜੀ ਅੱਜ ਦੀ ਮੀਟਿੰਗ ਹੋਈ ਜੀ, ਮੀਟਿੰਗ 'ਚ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਤੱਕ ਵਿਚਾਰ ਚਰਚਾ ਹੋਈ ਹੈ?
ਅੱਜ ਨਾ ਇੱਕ ਐਮਰਜੈਂਸੀ ਮੀਟਿੰਗ ਸੱਦੀ ਸੀਗੀ। ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਏਜੰਡਾ ਤਾਂ ਉਹਦਾ ਪੰਥਕ ਵਿਚਾਰਾਂ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਦਮਦਮਾ ਸਾਹਿਬ ਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਸੀ ਵੀ ਉਹਦੀਆਂ ਸੇਵਾਵਾਂ ਖਤਮ ਕਰ ਦੇਣੀਆਂ। ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ। ਇਹ ਵੀ ਗੱਲ ਆ ਵੀ ਜੇ ਕਿਤੇ ਤੇ ਕੋਈ ਦੋਸ਼ ਲੱਗਦਾ, ਉਹਦੀ ਪੜਤਾਲ ਨਿਰਪੱਖ ਹੋਣੀ ਚਾਹੀਦੀ ਆ। ਉਹ ਕਹਿੰਦੇ ਕਮੇਟੀ ਬਣਾਉਂਦੇ ਆ ਵੀ ਜੇ ਪੜਤਾਲ ਕਰਾਉਣੀ ਆ। ਸਾਡਾ ਇਹ ਖਦਸ਼ਾ ਸੀ ਵੀ ਅਸੀਂ ਵਿਰੋਧੀ ਧਿਰ ਆ, ਕਮੇਟੀ ਤੁਸੀਂ ਆਪਦੀ ਬਣਾ ਰਹੇ ਹੋ ਤਿੰਨ ਮੈਂਬਰੀ। ਮੈਂ ਇੱਥੋਂ ਤੱਕ ਕਿਹਾ, ਮੈਂ ਕਿਹਾ ਜੇ ਤੁਹਾਨੂੰ ਮੇਰੇ ਤੇ ਕੋਈ ਡਾਊਟ ਆ ਨਾ, ਬੜੇ ਨਿਹਾਇਤ ਸ਼ਰੀਫ ਆ ਪਰਮਜੀਤ ਸਿੰਘ, ਤੁਸੀਂ ਇਹਨਾਂ ਨੂੰ ਪਾ ਲਓ, ਸਾਡਾ ਵਿਰੋਧੀ ਧਿਰ ਦਾ ਇੱਕ ਨੁਮਾਇੰਦਾ ਤਾਂ ਹੋਵੇ, ਅਸੀਂ ਦੇਖੀਏ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕਰਦੇ ਹੋ। ਪਰ ਉਹ ਮੰਨੇ ਨਹੀਂ, ਪਤਾ ਨਹੀਂ ਕੀ ਖਦਸ਼ਾ ਸੀਗਾ। ਇਸ ਕਰਕੇ ਅਸੀਂ ਤਾਂ ਇਸ ਗੱਲ ਦੇ ਵਿਰੁੱਧ ਹਾਂ। ਇੰਨਾ ਸਤਿਕਾਰ ਉਹਦਾ ਹੈ ਤੇ ਸਤਿਕਾਰ ਜੇ ਤੁਸੀਂ ਸੇਵਾ ਮੁਕਤ ਕਰਨਾ, ਸਤਿਕਾਰ ਤਾਂ ਬਣਿਆ ਰਹਿਣਾ, ਜਲੀਲ ਨਾ ਕਰੋ, ਇੱਕ ਤਰਫਾ ਨਾ ਕਰੋ। ਜੇ ਕੋਈ ਦਰਖਾਸਤ ਤਾਂ ਕੱਲ੍ਹ ਨੂੰ ਦੂਜੇ ਸਿੰਘ ਸਾਹਿਬਾਨ ਦੇ ਖਿਲਾਫ ਵੀ ਕੋਈ ਜਾਜੂ, ਕੀ ਅਸੀਂ ਸਾਰਿਆਂ ਨੂੰ ਹਟਾ ਦਾਂਗੇ? ਦਰਖਾਸਤ ਤਾਂ ਮੇਰੇ ਖਿਲਾਫ ਵੀ ਕੋਈ ਦੇ ਦੂ ਬਿਨਾਂ ਪੜਤਾਲ ਤੋਂ ਤੁਸੀਂ ਉਧਰ। ਹਾਂ, ਪੜਤਾਲ ਪਾਰਦਰਸ਼ੀ ਕਰਾਉਣੀ ਨੂੰ ਕਿਹਾ ਸੀ, ਉਹ ਮੰਨੇ ਨਹੀਂ। ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ, ਉਹੀ ਕਰੂ। ਮੈਂ ਤਾਂ ਕਿਹਾ ਸੀ ਇੱਕ ਵਿਰੋਧੀ ਧਿਰ ਦਾ ਲੈ ਲਿਓ, ਨਾਲੇ ਅਸੀਂ ਤੁਹਾਡੀ ਪੜਤਾਲ ਦਾ ਹਿੱਸਾ।
ਜਿਹੜੇ ਲੀਡਰ ਦੀ ਗੱਲ ਕਰ ਰਹੇ ਹੋ, ਕੋਈ ਲੀਡਰ ਆਇਆ, ਕੌਣ ਲੀਡਰ ਹੈ?
ਮੈਨੂੰ ਬਾਹਲਾ ਨਹੀਂ, ਮੈਨੂੰ ਸ਼ਾਇਦ ਆ ਬਾਹਰ ਜਦੋਂ ਮੈਂ ਗੇਟ ਤੋਂ ਐਂਟਰ ਹੋਇਆ, ਬਿਕਰਮ ਮਜੀਠੀਆ ਇੱਥੇ ਆਏ ਸੀ ਉਦੋਂ ਪਹਿਲਾਂ। ਮੈਂ ਇਸ ਗੱਲ ਦੀ 100% ਤਸਦੀਕ ਨਹੀਂ ਕਰਦਾ, ਬਾਹਰ ਸੰਗਤ ਕਹਿੰਦੀ ਸੀ ਬਿਕਰਮ ਮਜੀਠਾ ਆ ਕੇ ਗਏ ਆ।
ਨਹੀਂ, ਮਿਲੇ ਮਿਲੇ।
ਤਿੰਨ ਮੈਂਬਰੀ ਜਿਹੜੀ ਕਮੇਟੀ ਬਣਾਈ ਹੈ, ਉਹ 'ਚ ਕਿਹੜੇ ਕਿਹੜੇ ਮੈਂਬਰ ਨੇ?
ਉਹਦੇ 'ਚ ਜ਼ਿਆਦਾਤਰ ਉਹ ਫਿਰ ਰੌਲਾ ਜਿਹਾ ਪੈ ਗਿਆ। ਮੇਰੇ ਲੱਗਦਾ ਵੀ ਮੈਨੂੰ ਬਾਹਲਾ ਤਾਂ ਨਹੀਂ ਗਿਆਨ ਹੈ।
ਮੰਡ ਸਾਹਿਬ ਦਾ
ਮੰਡ ਸਾਹਿਬ ਆ, ਅਹੁਦੇਦਾਰ ਆ ਸਾਡੇ ਦੋ ਮੈਂਬਰਾਂ ਨਾਲ। ਸਾਡੀ ਬੇਨਤੀ ਸੀ ਵੀ ਦੇਖੋ, ਜਿਹੜਾ ਬੀਤਾ ਸਮੇਂ ਦੇ ਜਿਹੜੇ ਅੰਦਰ ਜਿਵੇਂ ਚਰਚਾ ਹੁੰਦੀ ਆ ਕਿ ਸ਼ਬਦਾਂ ਦਾ ਬਿਆਨ ਨਹੀਂ ਦੇ ਸਕਦਾ। ਹਰ ਗੱਲ ਹੀ ਉਹ ਕਾਹਲੇ ਹੁੰਦੇ ਆ, ਹਰ ਗੱਲ 'ਚ ਵੀ ਇਹ ਛੇਤੀ ਗੰਡਾਸਾ ਚਲਾਈ ਦਈਏ। ਉਹ ਤੋਂ ਐਂ ਲੱਗਦਾ ਸੀਗਾ ਬਈ
ਇੰਨੀ ਕਾਹਲੀ ਵੀ ਕੀ ਪਈ ਸੀ ਜਿਹੜਾ ਅੱਜ ਇਹ ਫੈਸਲਾ ਕਰਨਗੇ?
ਤੁਹਾਨੂੰ ਕੀ ਲੱਗਦਾ ਮਜੀਠੀਆ ਜੋ ਕਹਿ ਗਏ ਨੇ ਉਹੀ ਹੋ ਰਿਹਾ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ।
ਤੇ ਫਿਰ ਮਜੀਠੀਆ ਤੁਸੀਂ ਕਹਿ ਰਹੇ ਆਏ ਸੀ ਅੰਦਰ।
ਇਹ ਤੁਹਾਡੇ ਕੋਲ ਤੁਸੀਂ ਪ੍ਰੈਸ ਆਉਣ ਵਾਲੇ ਸਮੇਂ 'ਚ ਪੁੱਛ ਸਕਦੇ ਹੋ, ਤੁਹਾਡੇ ਕੋਲ ਸਭ ਉਹਨਾਂ ਦੇ ਨੰਬਰ ਆ ਵੀ ਤੁਹਾਡੇ ਆਉਣ ਦਾ ਕਾਰਨ ਕੀ ਆ।
ਤੁਸੀਂ ਕਿਹੜੀ ਗੱਲ ਦਾ ਵਿਰੋਧ ਕੀਤਾ ਜੀ?
ਅਸੀਂ ਇਸ ਗੱਲ ਦਾ ਵਿਰੋਧ ਕੀਤਾ ਬਈ ਐਡੀ ਉੱਚੀ ਪਦਵੀ ਆ, ਤੁਸੀਂ ਇੱਕ ਜਨਰਲ ਜੀ ਪੁਰਾਣੀ ਦਰਖਾਸਤ ਲੈ ਕੇ।
ਇੱਥੇ ਮਿਲੇ ਆ ਸਵੇਰੇ।
ਅੱਜ ਦੀ ਜੋ ਮੀਟਿੰਗ ਦਾ ਏਜੰਡਾ, ਕੁਝ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਦੇ ਵਿੱਚ ਇੱਕ ਬੜਾ ਅਹਿਮ ਮਸਲਾ ਸੀ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੁਝ ਦੋਸ਼ ਲਾਏ ਗਏ ਆ, ਉਸ ਦੇ ਸਾਢੂ ਵੱਲੋਂ ਦੋਸ਼ ਲਾਏ ਗਏ ਆ। ਉਹਦੇ ਵਿੱਚ ਕੀ ਸੱਚਾਈ ਆ, ਉਸ ਸੱਚਾਈ ਦਾ ਪਤਾ ਕਰਨ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ। ਉਹ ਜੋ ਤਿੰਨ ਮੈਂਬਰੀ ਕਮੇਟੀ ਆ, 15 ਦਿਨ ਦੇ ਵਿੱਚ ਵਿੱਚ ਇਹ ਫੈਸਲਾ ਦੇਵੇਗੀ। ਸੋ ਇੰਨਾ ਕੀ ਅੱਜ
ਕਮੇਟੀ ਦੇ ਮੈਂਬਰ ਕੌਣ ਕੌਣ ਵਿੱਚ ਲੈਣ?
ਕਮੇਟੀ ਦੇ ਮੈਂਬਰ ਇੱਕ ਤਾਂ ਹੈਗੇ ਨੇ ਰਘੂਜੀਤ ਸਿੰਘ ਵਿਰਕ, ਸਾਡੇ ਜੋ ਮੀਤ ਪ੍ਰਧਾਨ ਨੇ, ਸੀਨੀਅਰ ਮੀਤ ਪ੍ਰਧਾਨ। ਇੱਕ ਮੈਂ ਖੁਦ ਹਾਂ, ਸ਼ੇਰ ਸਿੰਘ ਮੰਡ, ਜਨਰਲ ਸਕੱਤਰ, ਤੇ ਇੱਕ ਹੈਗੇ ਨੇ ਭਿੰਡਰ ਸਾਹਿਬ, ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ।
ਹੋਰ ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਨੇ ਵਿੱਚ?
ਹੋਰ ਕੋਈ ਖਾਸ ਮੁੱਦਾ ਨਹੀਂ, ਇਸੇ ਤੇ ਰਿਹਾ ਅੱਜ ਜਿਹੜੀ ਸਾਰੀ ਡਿਸਕਸ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਨਵੇਂ ਨਵੇਂ ਫੈਸਲੇ ਲੈ ਸਕਦੀ ਹੈ ਜੀ?
ਇਹ ਤਾਂ ਹੁਣ ਸਮਾਂ ਹੀ ਦੱਸੇਗਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.